ਉਹਦੇ ਵਿੱਚ ਅਸੀਂ ਫਿਰ ਇੱਕ ਮੁਕੱਦਮਾ ਦਰਜ ਕੀਤਾ ਸੀ ਥਾਣਾ ਸਾਹਨੇਵਾਲ ਇਹਦੇ ਮਿਸਿੰਗ ਦਾ। ਉਹ ਤੋਂ ਬਾਅਦ ਪੰਜ ਤਰੀਕ ਨੂੰ ਸਾਨੂੰ ਥਾਣਾ ਮਿਹਰਬਾਨ ਦੇ ਏਰੀਏ ਦੇ ਵਿੱਚੋਂ ਇੱਕ ਡੈੱਡ ਬੋਡੀ ਮਿਲੀ ਸੀ, ਜਿਹੜੇ ਦੋ ਹਿੱਸਿਆਂ 'ਚ ਕੱਟੀ ਹੋਈ ਸੀ ਤੇ ਪਲੱਸ ਉਹ ਸਾਰੀ ਸੜੀ ਹੋਈ ਸੀ, ਜਿਹਦੀ ਆਇਡੈਂਟੀਫਿਕੇਸ਼ਨ ਨਹੀਂ ਸੀ ਹੋ ਪਾ ਰਹੀ। ਤਾਂ ਉਹਦੇ ਵਿੱਚ ਇੱਕ ਅਸੀਂ ਇਹਨੂੰ ਪਹਿਲੋਂ ਜਿਹੜੀ ਇਹਦੀ ਸ਼ਨਾਖਤ ਕਰਾਉਣ ਲਈ ਸਿਵਲ ਹਸਪੀਟਲ ਡੈੱਡ ਬੋਡੀ ਰਖਾਈ। ਫਿਰ ਅਸੀਂ ਇਹਦਾ ਇੱਕ ਮੁਕੱਦਮਾ ਦਰਜ ਕੀਤਾ ਤਿੰਨ ਸੌ ਦੋ ਦੋ ਸੌ ਇੱਕ ਦਾ ਮਰਡਰ ਦਾ, ਤੇ ਕੋਈ ਮਾਰ ਕੇ ਜਿਹੜਾ ਇਸ ਏਰੀਏ ਦੇ ਵਿੱਚ ਸੁੱਟ ਗਿਆ ਸੀ। ਫਿਰ ਉਹਦੇ ਵਿੱਚ ਸਾਡੀ ਟੀਮ ਜ਼ੋਨ ਚਾਰ ਦੇ ਵਿੱਚ ਏਡੀਸੀਪੀ ਜਸ਼ਨ ਤੇ ਆਪਣਾ ਏਸੀਪੀ ਸੂਦ ਤੇ ਨਾਲ ਉਹਨਾਂ ਦੇ ਐਸਐਚਓ ਤੇ ਇੰਚਾਰਜ ਸੀਆਈਏ ਜਿਹੜਾ ਡੀਸੀਪੀ ਇਨਵੈਸਟੀਗੇਸ਼ਨ ਹਰਪਾਲ ਸਿੰਘ ਹੋਰਾਂ ਦੀ ਸੁਪਰਵਿਜ਼ਨ 'ਚ, ਤਾਂ ਸਾਡੀ ਸੀਆਈਏ ਦੀ ਟੀਮ ਨੇ ਤੇ ਥਾਣੇ ਦੇ ਰਲ ਕੇ ਇਹਨਾਂ ਨੇ ਇਸ ਮੁਕੱਦਮੇ ਨੂੰ ਟਰੇਸ ਕੀਤਾ। ਇਹਦੇ ਵਿੱਚ ਬਹੁਤ ਜਿਹੜਾ ਜ਼ੀਰੋ ਪਰਸੈਂਟ ਜਿਹੜੀ ਹੈ ਲੀਡ ਸੀ, ਬਲਾਈਂਡ ਸੀ, ਬੰਦੇ ਦੀ ਆਇਡੈਂਟੀਫਿਕੇਸ਼ਨ ਨਹੀਂ ਸੀ ਔਰ ਜਲਾਇਆ ਹੋਇਆ ਸੀ ਔਰ ਬੜੀ ਬੁਰੀ ਤਰ੍ਹਾਂ ਨਾਲ ਜਿਹੜਾ ਇਹਦਾ ਮਰਡਰ ਕੀਤਾ ਸੀ। ਉਹਦੇ ਵਿੱਚ ਹੁਣ ਅਸੀਂ ਤਿੰਨ ਬੰਦੇ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਆ, ਜਿਹਦੇ ਵਿੱਚ ਇੱਕ ਹੈਗਾ ਮੁੰਨਾ, ਇੱਕ ਮੰਗਲ ਤੇ ਇੱਕ ਰਾਜੇਸ਼। ਤਿੰਨਾਂ ਜਿਹੜੇ ਲੜਕੇ ਗ੍ਰਿਫਤਾਰ ਕੀਤੇ ਆ, ਉਹਨਾਂ ਨੇ ਕਨਫੈਸ਼ਨ ਕੀਤਾ ਤੇ ਵਾਰਦਾਤ ਦੇ ਵਿੱਚ ਜਿਸ ਚੀਜ਼ ਤੇ ਇਹ ਲੈ ਕੇ ਗਏ ਸੀ, ਜਿੱਥੇ ਉੱਥੇ ਇਹਨਾਂ ਨੇ ਤੇਲ ਪਾ ਕੇ ਅੱਗ ਲਾ ਕੇ ਜਿਹੜਾ ਬਾਡੀ ਨੂੰ ਖਤਮ ਕੀਤਾ ਸੀ, ਉਹ ਵਾਹੀਕਲ ਜਿਹੜਾ ਬਰਾਮਦ ਕਰ ਲਿਆ। ਜਿਹੜਾ ਨਾਲ ਇੱਕ ਦੋਸ਼ੀ ਸੀ ਮੋਟਰਸਾਈਕਲ ਤੇ ਨਾਲ ਰੈਕੀ ਕਰਦਾ ਅਗਲੇ ਬੰਨੇ ਗਿਆ ਸੀ, ਉਹ ਵੀ ਬਰਾਮਦ ਕਰ ਲਿਆ। ਤੇ ਪਲੱਸ ਜਿਹੜੇ ਇਹਦੇ ਸਿਰ 'ਚ ਸੱਟਾਂ ਮਾਰੀਆਂ ਸੀਆਂ, ਸੱਟਾਂ ਮਾਰ ਕੇ ਇਹਨੂੰ ਕਮਰੇ 'ਚ ਸੁੱਟਤਾ ਸੀ ਤਿੰਨ ਤਰੀਕ ਨੂੰ, ਤੇ ਪੰਜ ਤਰੀਕ ਨੂੰ ਫਿਰ ਇਹਦੀ ਉੱਥੋਂ ਡੈੱਡ ਬਾਡੀ ਰਾਤ ਨੂੰ ਰੇਹੜੇ ਦੇ ਵਿੱਚ ਰੱਖ ਕੇ ਤੇ ਮੋਟਰਸਾਈਕਲ ਨਾਲ ਲਿਜਾ ਕੇ ਫਿਰ ਦੂਰ ਜਾ ਕੇ ਜਿਹੜਾ ਮਤਲਬ ਬੇਆਬਾਦ ਜਗ੍ਹਾ ਦੇ ਵਿੱਚ ਇਹਦੀ ਬਾਡੀ ਉੱਥੇ ਸੁੱਟ ਕੇ ਤੇ ਉਹਦੇ ਉੱਤੇ ਤੇਲ ਪਾ ਕੇ, ਨਾਇਲਨ ਦਾ ਕੱਪੜਾ ਪਾ ਕੇ ਤੇ ਉਹਨੂੰ ਡਿਸਟਰੋਏ ਕਰਤਾ ਸੀ। ਤਾਂ ਇਹਦੇ ਵਿੱਚ ਅਸੀਂ ਹੁਣ ਤਿੰਨੋਂ ਦੋਸ਼ੀ ਬਰਾਮਦ ਕਰ ਲਿਆ, ਵਾਰਦਾਤ 'ਚ ਵਰਤਿਆ ਹੋਇਆ ਵੈਪਨ ਕਰ ਲਿਆ, ਪਲੱਸ ਜਿਹੜੇ ਵਾਹੀਕਲ ਯੂਜ਼ ਕੀਤੇ ਸੀ ਉਹ ਕਰ ਲਿਆ। ਜਿਹੜੇ ਇੱਕ ਇਹਨਾਂ ਨੇ ਏਟੀਐਮ ਵਗੈਰਾ 'ਚੋਂ ਉਸ ਮ੍ਰਿਤਕ ਬੰਦੇ ਦੇ ਪੈਸੇ ਕਢਾਏ ਸੀ, ਕੁਝ ਪੈਸੇ ਉਸ ਬੰਦੇ ਦੇ ਕੋਲ ਜਿਹੜਾ ਮ੍ਰਿਤਕ ਦੇ ਜਿਹੜਾ ਸੀ ਉਹਦੀ ਜੇਬ 'ਚ ਸੀ ਕਰੀਬ ਪੰਜਾਹ ਹਜ਼ਾਰ ਰੁਪਇਆ ਤੇ ਦਸ ਹਜ਼ਾਰ ਰੁਪਇਆ ਉਹਦੇ ਏਟੀਐਮ 'ਚੋਂ ਕਢਾਇਆ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ।
ਸਰ, ਵਜ੍ਹਾ ਕੀ ਸੀਗੀ ਮੇਨ?
ਸਰ, ਇਹ ਹਾਫ ਬਰਨ ਹਾਫ ਬਰਨ ਬੋਡੀ ਸੀ ਫੁੱਲ ਬਰਨ ਬੋਡੀ ਜਦੋਂ ਰਿਕਵਰ?
ਇਹ ਫੁੱਲ ਹੰਡਰਡ ਪਰਸੈਂਟ ਜਿਹੜੀ ਹੈ ਬਰਨ ਸੀ।
ਵਜ੍ਹਾ ਕੀ ਸੀਗੀ?
ਸਰ, ਜਿਹੜਾ ਮੁੰਡਾ ਤੁਸੀਂ ਕਹਿ ਰਹੇ ਹੋ ਸ਼ਖਸ
ਵਜ੍ਹਾ ਵਜ੍ਹਾ ਰੰਜਿਸ਼ ਇਹਦੇ ਵਿੱਚ ਦੋ ਸੀ ਜੀ। ਇੱਕ ਤਾਂ ਇਹਦੇ ਵਿੱਚ ਜਿਹੜਾ ਮੁੰਨਾ ਸੀ, ਮੁੰਨੇ ਦੀ ਸਿਸਟਰ ਦੇ ਨਾਲ ਇਤਰਾਜ਼ ਜਿਹੜਾ ਮੁੰਨਾ ਕਰਦਾ ਸੀ ਤੇ ਜਿਹੜੀ ਸਿਸਟਰ ਦੇ ਨਾਲ ਇਹਦਾ ਨਾਮ ਜੁੜਦਾ ਸੀ, ਉਸ ਕਰਕੇ ਉਹਦੇ ਬ੍ਰਦਰ ਨੂੰ ਇਸ ਗੱਲ ਦਾ ਮਨ 'ਚ ਗੁੱਸਾ ਸੀ। ਤੇ ਜਿਹੜਾ ਦੂਸਰਾ ਲੜਕਾ ਹੈਗਾ ਰਾਜੇਸ਼ ਕੁਮਾਰ, ਉਹਦੇ ਨਾਲ ਸੰਜੇ ਨੇ ਇੱਕ ਠੱਗੀ ਮਾਰੀ ਸੀ ਵੀ ਉਹਨੂੰ ਇੱਕ ਆਟੋ ਚਿੱਟਾ ਹਾਥੀ ਜਿਹੜਾ ਹੁੰਦਾ ਉਹ ਲੈਤਾ ਸੀ ਕਰੀਬ ਸਾਢੇ ਤਿੰਨ ਲੱਖ ਰੁਪਏ ਦਾ।
ਉਹ ਲੈ ਕੇ ਉਹਦੇ ਵਿੱਚੋਂ ਇੱਕ ਲੱਖ ਰੁਪਏ ਦੀਆਂ ਇੰਸਟਾਲਮੈਂਟਸ ਭਰਾਤੀਆਂ, ਪੰਜਾਹ ਹਜ਼ਾਰ ਰੁਪਇਆ ਡਾਊਨ ਪੇਮੈਂਟ ਭਰਾਤੀ। ਉਹ ਤੋਂ ਬਾਅਦ ਫਿਰ ਆਟੋ ਉਹ ਤੋਂ ਵਾਪਸ ਲੈ ਕੇ ਤੇ ਇਹ ਕਹਿ ਕੇ ਵੀ ਮੈਂ ਫਾਈਨਾਂਸ ਵਾਲੇ ਇਹਨੂੰ ਲੈ ਗਏ ਆ, ਤੇ ਕਿਸੇ ਪਰਮਜੀਤ ਨਾਮ ਦੇ ਵਿਅਕਤੀ ਨੂੰ ਵੇਚਤਾ ਸੀ, ਤੇ ਉਹ ਵੀ ਜਿਹੜਾ ਆਟੋ ਆਇਆ ਸੀ ਉਹ ਰਿਕਵਰ ਕਰ ਲਿਆ। ਤੇ ਦੋਨਾਂ ਦੇ ਮਨ 'ਚ ਇਹ ਸੀ। ਔਰ ਇਹ ਜਿਹੜੇ ਦੋ ਤਿੰਨੇ ਦੋਸ਼ੀ ਆ, ਇਹ ਤਿੰਨੋਂ ਦੋਸ਼ੀਆਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਹੈ, ਆਲਰੇਡੀ ਤਿੰਨੇ ਜੇਲ੍ਹ 'ਚ ਰਹਿ ਚੁੱਕੇ ਹਨ, ਲੁਧਿਆਣਾ ਸੈਂਟਰਲ ਜੇਲ੍ਹ 'ਚ। ਦੋ ਹਜ਼ਾਰ ਪੱਚੀ 'ਚ ਤਿੰਨੋਂ ਜ਼ਮਾਨਤਾਂ ਤੇ ਆਏ ਆ। ਵੱਖ-ਵੱਖ ਮੁਕੱਦਮੇ ਦਰਜ ਹੈ, ਜਿਵੇਂ ਕਿ ਮੁੰਨਾ, ਉਹਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ, ਜਿਹੜਾ ਮੰਗਲ ਹੈ ਉਹਦੇ ਖਿਲਾਫ ਦੋ ਮੁਕੱਦਮੇ ਦਰਜ ਹੈ, ਤੇ ਜਿਹੜਾ ਰਾਜੇਸ਼ ਹੈ ਉਹਦੇ ਖਿਲਾਫ ਵੀ ਦੋ ਮੁਕੱਦਮੇ ਦਰਜ ਹੈ। ਇਸ ਲਈ ਇਹਨਾਂ ਦੀ ਤਿੰਨਾਂ ਦੀ ਆਪਸ 'ਚ ਜਿਹੜੀ ਵਾਕਫੀਅਤ ਹੈ ਉਹ ਜੇਲ੍ਹ 'ਚ ਹੀ ਹੋਈ ਹੈ।
ਇਹ ਦੋਸਤ ਸੀਗੇ ਜਾਂ ਫਿਰ ਆਪਸ ਵਿੱਚ ਮਿਲ ਕੇ?
ਤਿੰਨੋਂ ਤਿੰਨੋਂ ਕੇਸਵਾਲ ਸੀ, ਤਿੰਨਾਂ ਤਿੰਨੋਂ ਜੁਡੀਸ਼ੀਅਲ ਕਸਟਡੀ 'ਚ ਸੀ, ਉੱਥੇ ਦੋਸਤ ਬਣ ਗਏ। ਸਾਰਿਆਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਮਾੜਾ ਸੀ, ਕ੍ਰਾਈਮ ਨਾਲ ਰਿਲੇਟਡ ਸੀ, ਤਾਂ ਉਦੋਂ ਬਾਹਰ ਆ ਗਏ। ਬਾਹਰ ਆ ਕੇ ਇੱਕ ਕਮਰਾ ਕਿਰਾਏ ਤੇ ਲੈ ਕੇ ਰਹਿਣ ਲੱਗ ਗਏ। ਉਹ ਤੋਂ ਮੀਨਵਾਈਲ ਆਹ ਦੋ ਚੀਜ਼ਾਂ ਜਿਹੜੀਆਂ ਅੱਗੇ ਆ ਗਈਆਂ, ਤੇ ਇਹਨਾਂ ਨੇ ਸੰਜੇ ਨੂੰ ਪੈਸੇ ਵੀ ਸੀ ਉਹਦੇ ਕੋਲ ਉਦਣ ਪੰਜਾਹ ਹਜ਼ਾਰ ਰੁਪਇਆ ਵੀ ਸੀ, ਉਹ ਵੀ ਉਹਦਾ ਕੱਢ ਲਿਆ, ਸਿਰ 'ਚ ਸੱਟਾਂ ਵੀ ਮਾਰੀਆਂ, ਤੇ ਨੈਕਸਟ ਟੂ ਨੈਕਸਟ ਡੇ ਤਿੰਨ ਤਰੀਕ ਨੂੰ ਮਾਰ ਕੇ ਸੱਟਾਂ ਕਮਰੇ ਸੁੱਟਤਾ, ਤੇ ਪੰਜ ਤਰੀਕ ਨੂੰ ਜਾ ਕੇ ਦੁਬਾਰਾ ਜਿਹੜੀ ਉਹਦੀ ਡੈੱਡ ਬੋਡੀ ਨੂੰ ਉੱਥੇ ਡਿਸਪੋਜ਼ ਆਫ ਕਰਕੇ ਆਏ।
ਸਰ
ਮਤਲਬ ਕਿ ਕਮਰੇ 'ਚ ਹੋਇਆ ਕਿਹੜੀ ਜਗ੍ਹਾ ਤੇ ਤਿੰਨੋਂ ਰਹਿ ਰਹੇ?
ਕਮਰੇ ਕਮਰੇ ਦੇ ਵਿੱਚ ਇਹਨਾਂ ਨੇ, ਹਾਂਜੀ, ਉਸ ਕਮਰੇ 'ਚ ਇਹਨਾਂ ਨੇ ਸੱਟਾਂ ਮਾਰ ਕੇ ਰੋੜਾਂ ਨਾਲ ਸਿਰ 'ਚ ਤੇ ਹਾਂਜੀ
ਸਰ ਇਹਨਾਂ ਪਾਰਟ ਇਹਨਾਂ ਦੇ ਪਾਰਟ ਇਹਨਾਂ ਦੇ ਪਾਰਟ ਵੀ ਅਲੱਗ ਕੀਤੇ ਇਹਦੇ ਬੋਡੀ ਦੇ?
ਨਹੀਂ, ਮੈਂ ਦੱਸ ਇਹਨੂੰ ਇਹਨੂੰ ਉੱਥੇ ਪਹਿਲੋਂ ਇਹਨਾਂ ਨੇ ਉਸ ਕਮਰੇ 'ਚ ਤਿੰਨ ਤਰੀਕ ਨੂੰ ਸੱਟਾਂ ਮਾਰੀਆਂ, ਸੱਟਾਂ ਮਾਰ ਕੇ ਕਮਰੇ 'ਚ ਸੁੱਟ ਕੇ ਚਲੇ ਗਏ। ਫਿਰ ਪੰਜ ਤਰੀਕ ਚਾਰ ਤਰੀਕ ਨੂੰ ਵਾਪਸ ਆਏ, ਚਾਰ ਤਰੀਕ ਨੂੰ ਉਹਦਾ ਏਟੀਐਮ ਵਗੈਰਾ ਲਿਆ, ਉਹ ਜਾ ਕੇ ਇਹਨਾਂ ਨੇ ਪੈਸੇ ਪੂਸੇ ਕਢਾਏ। ਪੰਜ ਤਰੀਕ ਨੂੰ ਫਿਰ ਦੁਬਾਰਾ ਜਦੋਂ ਇਹ ਪੂਰਾ ਮਰ ਚੁੱਕਿਆ ਸੀ ਸਾਰਾ ਸੀ, ਹਨੇਰੇ ਦਾ ਫਾਇਦਾ ਲੈ ਕੇ।